ਅੱਜ ਤਾਂ ਨਾ ਅਮਰੀਕਾ ਵਾਲੀ ਭੈਣ ਦੀ ਦੱਸੀ ਹੋਈ ਗੱਲ ਨਾ ਸਾਰੀ ਦੁਨੀਆ ਨੂੰ ਦੱਸ ਦੇਣੀ ਹੈ।
ਓਹੋ ਪਵਨ, ਆ ਪਪੀਤਾ ਕਿਉਂ ਖਰਾਬ ਕਰੀ ਜਾਨੀ ਆ? ਆ ਕੀ ਕਰਨ ਲੱਗ ਗਏ?
ਉਹ ਕੁਛ ਨਹੀਂ ਕਰਨ ਲੱਗੀ ਸੰਧੂ ਸਾਹਿਬ, ਕੁਛ ਨਹੀਂ ਖਰਾਬ ਹੁੰਦਾ। ਭੈਣ ਨੇ ਦੱਸੀ ਅਮਰੀਕਾ ਵਾਲੀ ਨੇ ਇੱਕ ਬੜੀ ਵਧੀਆ ਗੱਲ ਤੇ ਸਾਰੇ ਦੋਸਤਾਂ ਨੂੰ ਦੱਸਦੇ ਆ ਆਪਾਂ।
ਹਾਂਜੀ, ਜਲਦੀ ਜਲਦੀ ਦੱਸੋ।
ਰੁਕੋ ਜਰਾ, ਸਾਰੀ ਗੱਲ ਦੱਸਦੇ ਆ ਤੇ ਵੀਡੀਓ ਨਾਲ ਤੁਸੀਂ ਬਣੇ ਰਹੋ। ਪਰ ਉਸ ਤੋਂ ਪਹਿਲਾਂ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੂੰ ਕਮੈਂਟ ਕੀਤੇ ਸੀ। ਰਾਜਵੀਰ ਜਾਟ, GS Sidhu, Sukhjit Singh Nabha ਤੋਂ, ਸਤਨਾਮ ਸਿੰਘ, ਬਲਜਿੰਦਰ ਰਾਏ ਤੇ ਉਸ ਤੋਂ ਬਾਅਦ ਨੇ ਜੀ ਰੂਪਰਾਜ ਸੰਧੂ ਤੇ ਰਾਜਨ ਮਲਕਪੁਰਾ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਹਾਂਜੀ ਦੋਸਤੋ, ਆ ਜਿਹੜੀ ਤੁਸੀਂ ਭੈਣ ਦੇਖ ਰਹੇ ਹੋ ਜੀ ਫੋਟੋ ਦੇ ਵਿੱਚ, ਇਹਨਾਂ ਦਾ ਫੇਸ ਪਹਿਲਾਂ ਇਸ ਤਰ੍ਹਾਂ ਸੀ ਤੇ ਬਾਅਦ ਚ ਇਸ ਤਰ੍ਹਾਂ ਹੋ ਗਿਆ ਤੇ ਇਹ ਚਮਤਕਾਰ ਕਿਵੇਂ ਹੋਇਆ ਅੱਜ ਤੁਹਾਨੂੰ ਦੱਸੀਏ। ਦੋਸਤੋ, ਉਹਦੇ ਲਈ ਤੁਸੀਂ ਕੀ ਕਰਨਾ, ਉਹਦੇ ਲਈ ਲੈਣਾ ਜੀ ਆਪਾਂ ਪਪੀਤਾ।
ਠੀਕ।
ਹਾਂਜੀ, ਤੇ ਆਪਾਂ ਦੋਸਤੋ ਕੀ ਹੈ, ਰੋਜ਼-ਰੋਜ਼ ਤਾਂ ਯੂਜ਼ ਕਰ ਨਹੀਂ ਸਕਦੇ ਪਪੀਤਾ ਸਪੈਸ਼ਲ, ਤੇ ਇਸ ਕਰਕੇ ਆਪਾਂ ਇਹੋ ਜਿਹੀ ਅੱਜ ਤੁਹਾਨੂੰ ਚੀਜ਼ ਬਣਾ ਕੇ ਦੇਵਾਂਗੇ ਜਿਹੜੀ ਭੈਣ ਨੇ ਦੱਸੀ ਹੈ ਵੀ ਜਿਹੜੀ ਤੁਸੀਂ ਸਟੋਰ ਵੀ ਕਰਕੇ ਰੱਖ ਸਕਦੇ ਹੋ ਤੇ ਤੁਹਾਨੂੰ ਰੋਜ਼-ਰੋਜ਼ ਬਣਾਉਣ ਦੀ ਵੀ ਜ਼ਰੂਰਤ ਨਹੀਂ ਪੈਣੀ।
ਠੀਕ ਆ।
ਇਹਦਾ ਆਪਾਂ ਜਿਹੜਾ ਛਿਲਕਾ ਉਤਾਰ ਲੈਣੇ ਹੈਗੇ ਆ ਤੇ ਇਹਦੇ ਛੋਟੇ-ਛੋਟੇ ਪੀਸ ਕਰ ਲੈਣੇ।
ਠੀਕ ਆ।
ਹਾਂਜੀ, ਆਪਾਂ ਜਿਹੜਾ ਪਪੀਤੇ ਦਾ ਪੇਸਟ ਆ ਜਿਹੜਾ ਕਿ ਬਣਾ ਲਿਆ, ਹੁਣ ਇਹਨੂੰ ਆਪਾਂ ਇੱਕ ਵਾਰੀ ਸਾਈਡ ਤੇ ਰੱਖਦੇ ਆ।
ਠੀਕ ਆ।
ਤੇ ਹੁਣ ਆਪਾਂ ਲੈਨੇ ਆ ਜੀ ਸਾਬਣ।
ਦੋਸਤੋ, ਤੁਸੀਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਐਵੇਂ ਦਾ ਚਮਤਕਾਰੀ ਫਾਰਮੂਲਾ ਦੱਸਣ ਲੱਗੇ ਅੱਜ ਵੀ ਅੱਜ ਤੱਕ ਤੁਹਾਨੂੰ ਕਿਸੇ ਦੱਸਿਆ ਨਹੀਂ ਹੋਣਾ।
ਹਾਂਜੀ, ਹੁਣ ਆਪਾਂ ਲਈਏ ਜੀ ਪੀਅਰ ਸੋਪ, ਕਿਉਂਕਿ ਪੀਅਰ ਸੋਪ ਆ ਜਿਹੜੀ ਕਿ 99% ਪਿਓਰ ਹੁੰਦੀ ਹੈਗੀ ਆ। ਤੇ ਤੁਸੀਂ ਇਹਦੇ ਤੁਹਾਨੂੰ ਸਾਬਣ ਦਾ ਬੇਸ ਵੀ ਮਿਲ ਜੂਗਾ, ਤੁਸੀਂ ਉਹ ਵੀ ਲੈ ਸਕਦੇ ਹੋ।
ਠੀਕ ਆ।
ਤੇ ਹੁਣ ਆਪਾਂ ਇਹਨੂੰ ਜਿਹੜਾ ਕਿ ਕ੍ਰਸ਼ ਕਰ ਲਾਂਗੇ।
ਠੀਕ ਆ। ਠੀਕ ਆ।
ਵੀਡੀਓ ਨਾਲ ਤੁਸੀਂ ਬਣੇ ਰਹੋ ਜੀ, ਕਿਉਂਕਿ ਜਿਹੜੀਆਂ ਵੀ ਆਪਾਂ ਇਹਦੇ ਵਿੱਚ ਚੀਜ਼ਾਂ ਹੋਰ ਪਾਉਣੀਆਂ ਉਹ ਤੁਸੀਂ ਬਿਲਕੁਲ ਵੀ ਸਕਿਪ ਨਹੀਂ ਕਰਨੀਆਂ, ਸਾਰੀਆਂ ਚੀਜ਼ਾਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ, ਫੇਰ ਹੀ ਇੱਕ ਵਧੀਆ ਸੋਪ ਹੈ ਜਿਹੜੀ ਕਿ ਬਣ ਕੇ ਤਿਆਰ ਹੋਊਗੀ ਤੇ ਤੁਹਾਡਾ ਫੇਸ ਆ ਜਿਹੜਾ ਕਿ ਬਿਲਕੁਲ ਕਲੀਅਰ ਹੋ ਜਾਊਗਾ, ਕਿਉਂਕਿ ਗਰਮੀਆਂ ਦੇ ਵਿੱਚ ਇਹ ਵਾਲੀ ਸੋਪ ਜੇ ਆਪਾਂ ਯੂਜ਼ ਕਰੀਏ ਤਾਂ ਬਹੁਤ ਹੀ ਜ਼ਿਆਦਾ ਵਧੀਆ ਰਹਿੰਦੀ ਆਪਣੇ ਫੇਸ ਵਾਸਤੇ। ਤੇ ਹੁਣ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਪਾ ਕੇ ਇਹਨੂੰ ਮੈਲਟ ਕਰਾਂਗੇ। ਤੇ ਮੈਲਟ ਕਰਨ ਵਾਸਤੇ ਆਪਾਂ ਕੀ ਕਰਾਂਗੇ ਜੀ, ਆਪਾਂ ਇੱਕ ਕੜਾਹੀ ਦੇ ਵਿੱਚ ਪਾਣੀ ਲੈ ਲਾਂਗੇ ਤੇ ਉਹਨੂੰ ਪਾਣੀ ਨੂੰ ਗਰਮ ਕਰਕੇ ਆਪਾਂ ਵਿੱਚ ਇਹ ਬਾਉਲ ਰੱਖ ਦਾਂਗੇ।
ਠੀਕ ਆ।
ਇਹ ਜੇਕਰ ਤੁਹਾਡੇ ਮਤਲਬ ਕਿ ਪਿੰਪਲ ਵਗੈਰਾ ਬਹੁਤ ਨਿਕਲਦੀਆਂ, ਤੁਹਾਡੇ ਮੂੰਹ ਤੇ ਬਹੁਤ ਸਾਰੀਆਂ ਛਾਈਆਂ ਹੈਗੀਆਂ, ਜੇਕਰ ਤੁਸੀਂ ਲਗਾਤਾਰ ਇਹ ਸਾਬਣ ਨੂੰ ਵਰਤੋਗੇ ਨਾ, ਫੇਸ ਦੇ ਉੱਪਰ ਜੇ ਕਾਲਾਪਨ ਆ ਉਹ ਵੀ ਸਾਰਾ ਠੀਕ ਹੋ ਜਾਊਗਾ। ਪਰ ਇਹਨੂੰ ਤੁਸੀਂ 3-4 ਮਹੀਨੇ ਤੁਹਾਨੂੰ ਲਗਾਤਾਰ ਵਰਤਣੀ ਪੈਣੀ ਹੈ, ਕਿਉਂਕਿ ਇਹ ਆਪਾਂ ਭੈਣ ਦੀ ਦੱਸੀ ਹੋਈ ਜਿਹੜੀ ਕਿ ਚੀਜ਼ ਅਪਣਾਉਣ ਲੱਗੇ ਆ।
ਹੁਣ ਸਾਬਣ ਕਿਵੇਂ ਘਰੇ ਬਣ ਜਾਊਗਾ?
ਹਾਂਜੀ, ਬਹੁਤ ਹੀ ਵਧੀਆ ਬਣ ਜਾਊਗਾ। ਜਿਵੇਂ ਆਪਾਂ ਹੁਣ ਬਾਜ਼ਾਰਾਂ ਦੇ ਵਿੱਚੋਂ ਲੈ ਕੇ ਆਉਂਦੇ ਆ ਫਲੇਵਰ ਵਾਲੀਆਂ ਸਾਬਣਾਂ, ਉਹਨਾਂ ਦੇ ਵਿੱਚ ਕੈਮੀਕਲ ਹੁੰਦਾ, ਪਰ ਇਹਦੇ ਵਿੱਚ ਆਪਾਂ ਬਿਲਕੁਲ ਆਪਾਂ ਪਿਓਰ ਜਿਹੜੀ ਕੀ ਹੈ ਸਾਬਣ ਬਣਾਵਾਂਗੇ।
ਉਹਨੇ ਮੈਲਟ ਤਾਂ ਹੋ ਗਈ।
ਹਾਂਜੀ, ਤੇ ਹੁਣ ਆਪਾਂ ਕੀ ਕਰਾਂਗੇ ਜੀ, ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਪਪੀਤੇ ਦਾ ਪੇਸਟ ਸੀਗਾ ਉਹ ਆਪਾਂ ਇਹਦੇ ਵਿੱਚ ਪਾ ਦਾਂਗੇ।
ਠੀਕ ਆ।
ਠੀਕ ਹੈ ਜੀ।
ਅੱਛਾ, ਠੀਕ
ਹਾਂਜੀ, ਇਹਨੂੰ ਆਪਾਂ ਕਰ ਦਾਂਗੇ ਮਿਕਸ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਜੈਤੂਨ ਦਾ ਤੇਲ।
ਠੀਕ ਠੀਕ। ਦੋਸਤੋ, ਭੈਣ ਕਹਿ ਰਹੀ ਸੀ ਵੀ ਪਪੀਤਾ ਆਪਣੇ ਤੋਂ ਰੋਜ਼ ਰੋਜ਼ ਤਾਂ ਫੇਸ ਤੇ ਲੱਗਦਾ ਨਹੀਂਗਾ, ਤੇ ਜੇ ਆਪਾਂ ਪਪੀਤੇ ਵਾਲੀ ਸਾਬਣ ਬਣਾ ਲਾਂਗੇ ਤਾਂ ਉਹ ਆਪਾਂ ਸਾਬਣ ਤਾਂ ਤੁਹਾਨੂੰ ਪਤਾ ਹੀ ਵੀ ਰੋਜ਼ ਯੂਜ਼ ਕਰ ਹੀ ਸਕਦੇ ਹਾਂ।
ਹਾਂਜੀ
ਇਸ ਲਈ ਉਹਨਾਂ ਨੇ ਪਪੀਤੇ ਵਾਲੀ ਸਾਬਣ ਬਣਾਉਣ ਬਾਰੇ ਦੱਸਿਆ ਸੀ ਸਾਨੂੰ, ਤਾਂ ਅਸੀਂ ਆਖਿਆ ਚੱਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਹਾਂਜੀ, ਤੇ ਇੱਕ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਵਿਟਾਮਿਨ ਈ ਦਾ ਕੈਪਸੂਲ।
ਠੀਕ
ਤੇ ਨਾਲ ਹੀ ਆਪਾਂ ਇਹਦੇ ਵਿੱਚ ਇੱਕ ਚਮਚ ਪਾਵਾਂਗੇ ਜੀ ਕੋਕੋਨਟ ਆਇਲ, ਜਿਹੜਾ ਆਪਣੇ ਕੋਲੇ ਬਿਲਕੁਲ ਪਿਓਰ ਸੀਗਾ।
ਠੀਕ। ਤੇ ਪਵਨ, ਜਿਹੜਾ ਕੋਕ ਸ਼ੁਰੂ ਚ ਪਾਇਆ ਸੀ ਕੋਕ?
ਨਹੀਂ ਸੰਧੂ ਸਾਹਿਬ, ਉਹ ਕੋਕ ਨਹੀਂ ਸੀਗਾ। ਲਓ ਸੰਧੂ ਸਾਹਿਬ, ਇਹ ਕੋਕ ਨਹੀਂ ਹੈਗਾ, ਇਹ ਸ਼ਿਕਾਕਾਈ ਦੀਆਂ ਫਲੀਆਂ ਤੇ ਆਪਾਂ ਬਹੁਤ ਸਾਰੇ ਇਹਦੇ ਵਿੱਚ ਪਾਊਡਰ ਬਣਾ ਕੇ, ਇਹ ਤਾਂ ਲਿਕੁਇਡ ਬਣਾ ਕੇ ਰੱਖਿਆ ਹੋਇਆ ਹੈ।
ਅੱਛਾ ਅੱਛਾ, ਹਾਂਜੀ।
ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਜਾਣੀ ਕਿ ਇੱਕ ਚਮਚ ਪਾਵਾਂਗੇ ਜੀ ਗਲੀਸਰੀਨ।
ਠੀਕ
ਹਾਂਜੀ, ਤੇ ਹੁਣ ਤੁਹਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਹੀ ਗਿਆ ਦੋਸਤੋ। ਇਹ ਸਾਰੀਆਂ ਚੀਜ਼ਾਂ ਆਪਾਂ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਨੂੰ ਸਿਲੀਕੋਨ ਦੇ ਮੋਲਡ ਵਿੱਚ ਜਿਹੜਾ ਕਿ ਸੈੱਟ ਕਰ ਦਾਂਗੇ। ਤੁਸੀਂ ਕਿਸੇ ਵੀ ਭਾਂਡੇ ਵਿੱਚ ਜਿਹੜਾ ਕਿ ਇਹਨੂੰ ਸੈੱਟ ਕਰ ਸਕਦੇ ਹੋ ਵੀ ਜਿਹੜਾ ਕਿ ਵਧੀਆ ਸਾਬਣ ਦੀ ਸ਼ੇਪ ਦੇ ਵਿੱਚ ਬਣ ਜਾਊਗਾ।
ਠੀਕ
ਹੁਣ ਆਪਾਂ ਗੈਸ ਕਰ ਦਿੰਨੇ ਆ ਆਫ।
ਠੀਕ।
ਹੁਣ ਆਪਾਂ ਇਹਨੂੰ ਕਰ ਦਿੰਨੇ ਆ ਜੀ ਫਿਲ।
ਇਹ ਅੱਛਾ ਜੰਮ ਜੂਗਾ ਵਾਪਸ ਹੁਣ?
ਬਿਲਕੁਲ ਜੀ, ਬਿਲਕੁਲ ਜੰਮ ਜੂਗਾ ਜੀ। ਤੇ ਹੁਣ ਆਪਾਂ ਇਹਨੂੰ ਸੈੱਟ ਹੋਣ ਵਾਸਤੇ ਜਾਂ ਤਾਂ ਤੁਸੀਂ ਇਸੇ ਤਰ੍ਹਾਂ ਰੂਮ ਟੈਂਪਰੇਚਰ ਦੇ ਉੱਤੇ ਹੀ ਪਈ ਰਹਿਣ ਦਿਓ, ਨਹੀਂ ਤਾਂ ਆਪਾਂ ਇਹਨੂੰ ਫ੍ਰਿਜ ਦੇ ਵਿੱਚ ਰੱਖ ਆਉਂਦੇ ਆ। ਹਾਂਜੀ, ਤੇ ਆਪਣੀ ਸਾਬਣ ਆ ਜਿਹੜੀ ਬਿਲਕੁਲ ਸੈੱਟ ਹੋ ਚੁੱਕੀ ਆ ਤੇ ਹੁਣ ਆਪਾਂ ਇਹਨੂੰ ਕੱਢ ਲੈਨੇ ਆ। ਤੇ ਇੱਧਰ ਦੇਖੋ ਜੀ।
ਬਿਲਕੁਲ ਪਵਨ, ਆ ਤਾਂ ਯਾਰ ਕਮਾਲ ਹੋ ਗਈ, ਬਹੁਤ ਸੋਹਣੀ ਸਾਬਣ ਬਣ ਗਈ।
ਹਾਂਜੀ ਹਾਂਜੀ, ਤੇ ਇੱਕ ਵਾਰੀ ਤੁਸੀਂ ਆਹ ਵਾਲੀ ਸਾਬਣ ਜਿਹੜੀ ਜ਼ਰੂਰ ਬਣਾ ਕੇ ਸਾਰੀਆਂ ਗਰਮੀਆਂ ਯੂਜ਼ ਕਰਿਓ ਤੇ ਰਿਜ਼ਲਟ ਤੁਹਾਨੂੰ ਆਪੇ ਹੀ ਮਿਲ ਜੂਗਾ। ਤੇ ਦੋਸਤੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ ਉਹ ਵੀ ਕਮੈਂਟ ਕਰਿਓ। ਆਪਾਂ ਨੈਕਸਟ ਵੀਡੀਓ 'ਚ ਤੁਹਾਡਾ ਨਾਮ ਲਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤੇ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।